ਬੀਜੇਪੀ ਵਾਲੇ ਕਹਿੰਦੇ ਨੇ ਕਿ ਤੁਸੀਂ ਧੱਕਾ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਤੁਹਾਡਾ ਧੱਕਾ ਚੱਲਣ ਨਹੀਂ ਦਿੱਤਾ, ਲੋਕਾਂ ਨੇ ਵੋਟ ਪਾ ਕੇ ਜਿਹੜਾ ਵਾ ਅ, ਉਸ ਧੱਕੇ ਦਾ ਜਵਾਬ ਦਿੱਤਾ।
ਜਦੋਂ ਧੱਕਾ, ਪਹਿਲਾਂ ਗੱਲ ਪਹਿਲਾਂ ਗੱਲ ਸੁਣ ਲਓ, ਧੱਕੇ ਕਰਣ ਤੇ ਆ ਜਾਈਏ ਤੇ ਧੱਕਾ ਰੁੱਕਦਾ ਨਹੀਂ ਹੁੰਦਾ। ਧੱਕੇ ਦਾ ਨਾਮ ਹੀ ਮਾੜਾ। ਬੀਜੇਪੀ ਵਾਲਿਆਂ ਨੂੰ ਕਹੋ ਅਮਿਤ ਸ਼ਾਹ ਤੇ ਮੋਦੀ ਵਾਲੀਆਂ ਮਸ਼ੀਨਾਂ ਨਹੀਂ ਚੱਲ ਰਹੀਆਂ ਪੰਜਾਬ 'ਚ, ਉਹਨੂੰ ਕਹਿੰਦੇ ਆ ਧੱਕਾ। ਜਿਹੜੀਆਂ ਤੁਸੀਂ ਮੋਦੀ ਵਾਲੀਆਂ ਮਸ਼ੀਨਾਂ ਚਲਾਉਂਦੇ ਹੋ, ਉਹ ਹੁੰਦੀਆਂ ਧੱਕਾ। ਇਹ ਲੋਕਤੰਤਰ ਵਾਲੇ ਇਲੈਕਸ਼ਨ ਹੁੰਦੇ ਆ ਪੰਜਾਬ ਦੀ ਧਰਤੀ ਤੇ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਲੋਕਤੰਤਰ ਦੇ ਇਲੈਕਸ਼ਨ ਹੁੰਦੇ ਆ। ਤਾਂ ਇਹਨਾਂ ਨੂੰ ਇਸ ਗੱਲ ਦਾ ਹਜੇ ਧੱਕੇ ਦਾ ਮੀਨਿੰਗ ਨਹੀਂ ਪਤਾ। ਧੱਕਾ ਤਾਂ ਉਹ ਹੁੰਦਾ ਜਿਵੇਂ ਹਰਿਆਣੇ 'ਚ ਲੋਕਾਂ ਨੇ ਫਤਵਾ ਦਿੱਤਾ ਹੋਇਆ ਸੀਗਾ, ਸਾਰੇ ਲੋਕ ਹੱਥ ਤੇ ਹੱਥ ਰੱਖ ਕੇ ਬਹਿ ਗਏ ਵੀ ਸਾਡੀਆਂ ਵੋਟਾਂ ਦਾ ਅਸੀਂ ਕਿਸੇ ਪਾਰਟੀ ਨੂੰ ਪਾਈਆਂ ਸੀ, ਪੈ ਕਿਸੇ ਨੂੰ ਗਈਆਂ। ਉਹ ਮੋਦੀ ਤੇ ਅਮਿਤ ਸ਼ਾਹ ਦੀ ਮਸ਼ੀਨ ਆ ਜਿਹੜੀ ਧੱਕੇ ਵਾਲੀ ਆ।
ਬੀਜੇਪੀ ਵਾਲੇ ਕਹਿੰਦੇ ਨੇ ਕਿ ਤੁਸੀਂ ਧੱਕਾ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਤੁਹਾਡਾ ਧੱਕਾ ਚੱਲਣ ਨਹੀਂ ਦਿੱਤਾ, ਲੋਕਾਂ ਨੇ ਵੋਟ ਪਾ ਕੇ ਜਿਹੜਾ ਵਾ ਅ, ਉਸ ਧੱਕੇ ਦਾ ਜਵਾਬ ਦਿੱਤਾ।
ਜਦੋਂ ਧੱਕਾ, ਪਹਿਲਾਂ ਗੱਲ ਪਹਿਲਾਂ ਗੱਲ ਸੁਣ ਲਓ, ਧੱਕੇ ਕਰਣ ਤੇ ਆ ਜਾਈਏ ਤੇ ਧੱਕਾ ਰੁੱਕਦਾ ਨਹੀਂ ਹੁੰਦਾ। ਧੱਕੇ ਦਾ ਨਾਮ ਹੀ ਮਾੜਾ। ਬੀਜੇਪੀ ਵਾਲਿਆਂ ਨੂੰ ਕਹੋ ਅਮਿਤ ਸ਼ਾਹ ਤੇ ਮੋਦੀ ਵਾਲੀਆਂ ਮਸ਼ੀਨਾਂ ਨਹੀਂ ਚੱਲ ਰਹੀਆਂ ਪੰਜਾਬ 'ਚ, ਉਹਨੂੰ ਕਹਿੰਦੇ ਆ ਧੱਕਾ। ਜਿਹੜੀਆਂ ਤੁਸੀਂ ਮੋਦੀ ਵਾਲੀਆਂ ਮਸ਼ੀਨਾਂ ਚਲਾਉਂਦੇ ਹੋ, ਉਹ ਹੁੰਦੀਆਂ ਧੱਕਾ। ਇਹ ਲੋਕਤੰਤਰ ਵਾਲੇ ਇਲੈਕਸ਼ਨ ਹੁੰਦੇ ਆ ਪੰਜਾਬ ਦੀ ਧਰਤੀ ਤੇ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਲੋਕਤੰਤਰ ਦੇ ਇਲੈਕਸ਼ਨ ਹੁੰਦੇ ਆ। ਤਾਂ ਇਹਨਾਂ ਨੂੰ ਇਸ ਗੱਲ ਦਾ ਹਜੇ ਧੱਕੇ ਦਾ ਮੀਨਿੰਗ ਨਹੀਂ ਪਤਾ। ਧੱਕਾ ਤਾਂ ਉਹ ਹੁੰਦਾ ਜਿਵੇਂ ਹਰਿਆਣੇ 'ਚ ਲੋਕਾਂ ਨੇ ਫਤਵਾ ਦਿੱਤਾ ਹੋਇਆ ਸੀਗਾ, ਸਾਰੇ ਲੋਕ ਹੱਥ ਤੇ ਹੱਥ ਰੱਖ ਕੇ ਬਹਿ ਗਏ ਵੀ ਸਾਡੀਆਂ ਵੋਟਾਂ ਦਾ ਅਸੀਂ ਕਿਸੇ ਪਾਰਟੀ ਨੂੰ ਪਾਈਆਂ ਸੀ, ਪੈ ਕਿਸੇ ਨੂੰ ਗਈਆਂ। ਉਹ ਮੋਦੀ ਤੇ ਅਮਿਤ ਸ਼ਾਹ ਦੀ ਮਸ਼ੀਨ ਆ ਜਿਹੜੀ ਧੱਕੇ ਵਾਲੀ ਆ।
ਬੀਜੇਪੀ ਵਾਲੇ ਕਹਿੰਦੇ ਨੇ ਕਿ ਤੁਸੀਂ ਧੱਕਾ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਤੁਹਾਡਾ ਧੱਕਾ ਚੱਲਣ ਨਹੀਂ ਦਿੱਤਾ, ਲੋਕਾਂ ਨੇ ਵੋਟ ਪਾ ਕੇ ਜਿਹੜਾ ਵਾ ਅ, ਉਸ ਧੱਕੇ ਦਾ ਜਵਾਬ ਦਿੱਤਾ।
ਜਦੋਂ ਧੱਕਾ, ਪਹਿਲਾਂ ਗੱਲ ਪਹਿਲਾਂ ਗੱਲ ਸੁਣ ਲਓ, ਧੱਕੇ ਕਰਣ ਤੇ ਆ ਜਾਈਏ ਤੇ ਧੱਕਾ ਰੁੱਕਦਾ ਨਹੀਂ ਹੁੰਦਾ। ਧੱਕੇ ਦਾ ਨਾਮ ਹੀ ਮਾੜਾ। ਬੀਜੇਪੀ ਵਾਲਿਆਂ ਨੂੰ ਕਹੋ ਅਮਿਤ ਸ਼ਾਹ ਤੇ ਮੋਦੀ ਵਾਲੀਆਂ ਮਸ਼ੀਨਾਂ ਨਹੀਂ ਚੱਲ ਰਹੀਆਂ ਪੰਜਾਬ 'ਚ, ਉਹਨੂੰ ਕਹਿੰਦੇ ਆ ਧੱਕਾ। ਜਿਹੜੀਆਂ ਤੁਸੀਂ ਮੋਦੀ ਵਾਲੀਆਂ ਮਸ਼ੀਨਾਂ ਚਲਾਉਂਦੇ ਹੋ, ਉਹ ਹੁੰਦੀਆਂ ਧੱਕਾ। ਇਹ ਲੋਕਤੰਤਰ ਵਾਲੇ ਇਲੈਕਸ਼ਨ ਹੁੰਦੇ ਆ ਪੰਜਾਬ ਦੀ ਧਰਤੀ ਤੇ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਲੋਕਤੰਤਰ ਦੇ ਇਲੈਕਸ਼ਨ ਹੁੰਦੇ ਆ। ਤਾਂ ਇਹਨਾਂ ਨੂੰ ਇਸ ਗੱਲ ਦਾ ਹਜੇ ਧੱਕੇ ਦਾ ਮੀਨਿੰਗ ਨਹੀਂ ਪਤਾ। ਧੱਕਾ ਤਾਂ ਉਹ ਹੁੰਦਾ ਜਿਵੇਂ ਹਰਿਆਣੇ 'ਚ ਲੋਕਾਂ ਨੇ ਫਤਵਾ ਦਿੱਤਾ ਹੋਇਆ ਸੀਗਾ, ਸਾਰੇ ਲੋਕ ਹੱਥ ਤੇ ਹੱਥ ਰੱਖ ਕੇ ਬਹਿ ਗਏ ਵੀ ਸਾਡੀਆਂ ਵੋਟਾਂ ਦਾ ਅਸੀਂ ਕਿਸੇ ਪਾਰਟੀ ਨੂੰ ਪਾਈਆਂ ਸੀ, ਪੈ ਕਿਸੇ ਨੂੰ ਗਈਆਂ। ਉਹ ਮੋਦੀ ਤੇ ਅਮਿਤ ਸ਼ਾਹ ਦੀ ਮਸ਼ੀਨ ਆ ਜਿਹੜੀ ਧੱਕੇ ਵਾਲੀ ਆ।
ਬੀਜੇਪੀ ਵਾਲੇ ਕਹਿੰਦੇ ਨੇ ਕਿ ਤੁਸੀਂ ਧੱਕਾ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਤੁਹਾਡਾ ਧੱਕਾ ਚੱਲਣ ਨਹੀਂ ਦਿੱਤਾ, ਲੋਕਾਂ ਨੇ ਵੋਟ ਪਾ ਕੇ ਜਿਹੜਾ ਵਾ ਅ, ਉਸ ਧੱਕੇ ਦਾ ਜਵਾਬ ਦਿੱਤਾ।
ਜਦੋਂ ਧੱਕਾ, ਪਹਿਲਾਂ ਗੱਲ ਪਹਿਲਾਂ ਗੱਲ ਸੁਣ ਲਓ, ਧੱਕੇ ਕਰਣ ਤੇ ਆ ਜਾਈਏ ਤੇ ਧੱਕਾ ਰੁੱਕਦਾ ਨਹੀਂ ਹੁੰਦਾ। ਧੱਕੇ ਦਾ ਨਾਮ ਹੀ ਮਾੜਾ। ਬੀਜੇਪੀ ਵਾਲਿਆਂ ਨੂੰ ਕਹੋ ਅਮਿਤ ਸ਼ਾਹ ਤੇ ਮੋਦੀ ਵਾਲੀਆਂ ਮਸ਼ੀਨਾਂ ਨਹੀਂ ਚੱਲ ਰਹੀਆਂ ਪੰਜਾਬ 'ਚ, ਉਹਨੂੰ ਕਹਿੰਦੇ ਆ ਧੱਕਾ। ਜਿਹੜੀਆਂ ਤੁਸੀਂ ਮੋਦੀ ਵਾਲੀਆਂ ਮਸ਼ੀਨਾਂ ਚਲਾਉਂਦੇ ਹੋ, ਉਹ ਹੁੰਦੀਆਂ ਧੱਕਾ। ਇਹ ਲੋਕਤੰਤਰ ਵਾਲੇ ਇਲੈਕਸ਼ਨ ਹੁੰਦੇ ਆ ਪੰਜਾਬ ਦੀ ਧਰਤੀ ਤੇ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਲੋਕਤੰਤਰ ਦੇ ਇਲੈਕਸ਼ਨ ਹੁੰਦੇ ਆ। ਤਾਂ ਇਹਨਾਂ ਨੂੰ ਇਸ ਗੱਲ ਦਾ ਹਜੇ ਧੱਕੇ ਦਾ ਮੀਨਿੰਗ ਨਹੀਂ ਪਤਾ। ਧੱਕਾ ਤਾਂ ਉਹ ਹੁੰਦਾ ਜਿਵੇਂ ਹਰਿਆਣੇ 'ਚ ਲੋਕਾਂ ਨੇ ਫਤਵਾ ਦਿੱਤਾ ਹੋਇਆ ਸੀਗਾ, ਸਾਰੇ ਲੋਕ ਹੱਥ ਤੇ ਹੱਥ ਰੱਖ ਕੇ ਬਹਿ ਗਏ ਵੀ ਸਾਡੀਆਂ ਵੋਟਾਂ ਦਾ ਅਸੀਂ ਕਿਸੇ ਪਾਰਟੀ ਨੂੰ ਪਾਈਆਂ ਸੀ, ਪੈ ਕਿਸੇ ਨੂੰ ਗਈਆਂ। ਉਹ ਮੋਦੀ ਤੇ ਅਮਿਤ ਸ਼ਾਹ ਦੀ ਮਸ਼ੀਨ ਆ ਜਿਹੜੀ ਧੱਕੇ ਵਾਲੀ ਆ।